ਦੋਸਤੋ, ਸਤਿ ਸ੍ਰੀ ਅਕਾਲ। ਆਹ ਸਾਹਮਣੇ ਆਪਣਾ ਯਾਰ ਗਰਾਊਂਡ ਹੈ ਤੇ ਆਹ ਮੁੰਡਿਆਂ ਦਾ, ਵਾਲੀਬਾਲ ਵਾਲਿਆਂ ਦਾ ਨੈੱਟ ਲੱਗਿਆ ਹੋਇਆ ਹੈ। ਆਹ ਆਪਣੇ ਭਰਾ ਵਾਲੀਬਾਲ ਖੇਡ ਰਹੇ ਹੈ ਤੇ ਆਹ ਨੈੱਟ ਲੱਗਿਆ ਹੋਇਆ ਹੈ। ਤੇ ਇੱਧਰ ਬਣਿਆ ਹੋਇਆ ਹੈ ਜਿਹੜਾ ਕੱਲ੍ਹ ਮੈਂ ਪਾਈ ਸੀ ਨਾ ਉਹ ਵੀਡੀਓ, ਆਹ ਦੇਖਿਓ ਕਿੱਥੇ ਬਣਾਇਆ ਹੈ, ਲੁਕੋ ਕੇ। ਇਹ ਪੈਸਾ ਕਿਹਦਾ ਹੈ? ਤੁਹਾਡੇ ਟੈਕਸ ਦਾ ਪੈਸਾ। ਤੇ ਇੱਥੇ ਬਣਾਇਆ ਕੂੜਾਦਾਨ। ਜਿਹੜੀ ਰੋੜਾਂ ਵਾਲੀ ਪਿੰਡ ਵਾਲੀ ਵੀਡੀਓ ਪਾਈ ਸੀ ਨਾ, ਉਹਦੇ ਤੇ ਛੱਤ ਹੈ ਨਹੀਂ ਸੀ, ਪਰ ਇੱਥੇ ਆਹ ਸ਼ੈੱਡ ਪਾਇਆ ਹੈ ਤੇ ਪਾਇਆ ਲੁਕੋ ਕੇ ਹੈ। ਹੁਣ ਇਹਨੂੰ ਆਉਣ ਦਾ ਰਸਤਾ ਮੇਰੇ ਭਰਾ ਸਵਾਰ ਕੇ ਵੀਡੀਓ ਵੇਖਿਓ ਟਿਕਾ ਕੇ। ਆਹ ਵੇਖਿਓ, ਉਹ ਸਾਹਮਣੇ ਕਾਲਜ ਹੈ, ਉਹ ਕਾਲਜ ਦੀ ਬਿਲਡਿੰਗ ਹੈ। ਇਧਰਲੇ ਪਾਸੇ ਆਹ ਨੈੱਟ ਵਾਲਿਆਂ ਦੀ ਕੰਧ ਹੈ, ਵਾਲੀਬਾਲ ਵਾਲੇ ਨੌਜਵਾਨ ਗੱਭਰੂ ਜਿਹੜੇ ਇੱਥੇ ਖੇਡ ਰਹੇ ਆਪਣੇ ਭਰਾ। ਆਹ ਰਸਤਾ ਆਉਂਦਾ ਬਾਈ, ਉਧਰੋਂ ਹੋ ਕੇ ਤੇ ਗਰਾਊਂਡ ਵਿੱਚ ਦੀ ਮਤਲਬ ਲੰਘ ਕੇ ਆਉਣਾ, ਹੋਰ ਇਹਨਾਂ ਕੋਲੇ ਕੋਈ ਰਸਤਾ ਨਹੀਂ। ਆਹ ਕੰਧ ਚਾਰ ਚੁਫੇਰਿਓਂ ਬੰਦ ਹੈ। ਇੱਧਰ ਸ਼ਮਸ਼ਾਨ ਘਾਟ ਆ ਉਹਨਾਂ ਦੀ, ਮੁਸਲਮਾਨ ਭਰਾਵਾਂ ਦੀਆਂ ਕਬਰਾਂ ਹੈ। ਉਹ ਕਾਲਜ ਦੀ ਕੰਧ ਆ ਗਈ ਆ, ਵੇਖ ਰਹੇ ਹੋ ਨਾ ਤੁਸੀਂ ਵੀਡੀਓ 'ਚ। ਯਾਰੋ, ਕਿੰਨਾ ਪੈਸਾ ਖੂਹ 'ਚ ਸਿੱਟਦੇ ਆ ਅਫਸਰ, ਲੰਡੂ ਅਫਸਰ ਯਾਰ, ਜਿਹੜੇ ਖਾ ਕੇ ਪੈਸਾ। ਆਹ ਬਣਿਆ ਮਿੱਤਰੋ ਕੂੜੇ ਵਾਲੇ ਗੋਲੜੀਏ ਜਿਹੇ, ਉਹੀ ਜਿਹੜੇ ਆਪ ਤੁਹਾਨੂੰ ਮੈਂ ਰੋੜਾਂ ਵਾਲੀ ਪਿੰਡ ਵਾਲੇ ਵਿਖਾਏ ਸੀ ਨਾ। ਆਹ ਛੱਤ ਪਾਈ ਹੈ ਤੇ ਕਿਸੇ ਗਰੀਬ ਦੇ ਛੱਤ ਪਾ ਦਿੰਦੇ ਯਾਰ, ਜਿਹੜੇ ਹੜ੍ਹਾਂ ਨਾਲ ਲੋਕ ਹੜ੍ਹ ਗਏ, ਦੋ ਘਰਾਂ ਦੇ ਬੈਠਣ ਵਾਸਤੇ ਜਗ੍ਹਾ ਬਣ ਜਾਂਦੀ ਤੇ ਆਹ ਇੱਟਾਂ ਨਾਲ ਕੋਈ ਵਧੀਆ ਇੱਕ ਕਮਰਾ ਪੈ ਜਾਂਦਾ ਤੇ ਇਹਦੇ ਨਾਲ ਅਗਲੇ ਦੇ ਘਰ ਦੀ ਚਾਰ ਦੀਵਾਰੀ ਹੋ ਜਾਂਦੀ ਬਾਈ, ਆਹ ਇੱਟਾਂ ਨਾਲ। ਜਿਹੜਾ ਇਹਨਾਂ ਨੇ ਜਮਾਂ ਖੂਹ 'ਚ ਸਿੱਟਤਾ, ਵੇਖੋ। ਤੇ ਇੱਥੇ ਕੂੜਾ ਭਰਾਵੋ, ਜੇ ਕਿਸੇ ਨੇ ਤਸੱਲੀ ਕਰਨੀ ਹੈ ਤਾਂ ਪਿੰਡ ਫਤੂਹੀ ਖੇੜਾ, ਹਲਕਾ ਲੰਬੀ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਇਹਨੂੰ ਜਿਹੜੇ ਲੰਡੂ ਅਫਸਰਾਂ ਨੇ ਆਹ ਬਣਾਇਆ ਨਾ ਬਾਈ ਕੂੜੇ ਵਾਲਾ, ਉਹ ਮੈਨੂੰ ਆ ਕੇ ਦੱਸ ਦੇਣ। ਹੈਂ, ਆਹ ਵੇਖਿਓ, ਆਹ ਲਿਫਾਫੇ ਕਦੋਂ ਦੇ ਆ? ਜਦੋਂ ਇੱਥੇ ਨਾ ਆਹ ਮੁੰਡਿਆਂ ਨੇ ਟੂਰਨਾਮੈਂਟ ਕਰਾਇਆ ਸੀ ਵਾਲੀਬਾਲ ਦਾ ਨੈੱਟ ਵਾਲਿਆਂ ਨੇ, ਤੇ ਉਦੋਂ ਦੇ ਲਿਫਾਫੇ ਆ। ਤੇ ਆਹ ਖੱਬਲ ਹੈ ਤੇ ਆਹ ਖਾਲੀਆਂ ਬਣੀਆਂ ਤੇ ਆਹ ਖੁਰਨੀਆਂ ਮਿੱਤਰੋ, ਇੱਥੇ ਬੈਠ ਕੇ ਮੁੰਡੇ ਚਿੱਟਾ ਲਾਉਂਦੇ ਆ। ਆਹ ਵੇਖੋ ਨਾ ਇੱਟਾਂ ਚਿਣੀਆਂ ਪਈਆਂ, ਕਿਉਂਕਿ ਸੇਫ ਜਗ੍ਹਾ ਹੈ। ਜੇ ਕੋਈ ਪਿੰਡ ਦਾ ਬੰਦਾ ਵੀ ਭਾਲਣ ਲੱਗੇ ਨਾ ਬਾਹਰਲੇ ਨੂੰ ਤਾਂ ਲੱਭਣਾ ਕੀ ਹੈ, ਤਾਂ ਬੰਦਾ ਲੱਭਦਾ ਨਹੀਂ। ਆਹ ਵੇਖੋ, ਆਹ ਕਾਲਜ ਦੀ ਕੰਧ ਹੈ, ਆਹ ਕਾਲਜ ਆ ਗਿਆ, ਆਹ ਸਾਰੀ ਕੰਧ ਆ ਵੇਖ ਲਓ ਕਾਲਜ ਦੀ। ਇਹ ਕਾਲਜ ਵੀ ਇਹਦੇ ਵਿੱਚ ਇੰਨੀ ਕੁ ਮਸ਼ੀਨਰੀ ਹੈ ਯਾਰ, ਤੇ 1 ਰੁਪਈਆ ਦਾਨ ਲੈ ਕੇ ਤੇ ਗਾਂਹ ਬੰਦੇ ਉਹ ਸਰਕਾਰ ਵੇਲੇ, ਅਕਾਲੀ ਸਰਕਾਰ ਵੇਲੇ ਪੈਸੇ ਲੈ ਗਏ। ਇੱਥੇ ਨਾ ਕੋਈ ਵਿਦਿਆਰਥੀ ਹੈ, ਨਾ ਕੋਈ ਲੈਣਾ ਦੇਣਾ। 10 ਵਿਦਿਆਰਥੀ ਹੋਣਗੇ ਤੇ 15 ਬੰਦੇ ਇੰਪਲਾਈ ਹੈ, ਹਿਸਾਬ ਲਾ ਲਓ। ਤੇ ਆਹ ਕੂੜੇ ਵਾਲਾ ਜੁਗਾੜ ਹੈ, ਪਿੰਡ ਪਿੰਡ ਜਾ ਕੇ ਮੈਂ ਬਣਾਉਣੀ ਹੈ ਇਹਨਾਂ ਦੀ ਰੇਲ।
ਜਿਹੜੇ ਅਫਸਰਾਂ ਨੇ ਪੈਸੇ ਖਾਧੇ ਆ ਨਰੇਗਾ ਦੇ ਅਧੀਨ ਬਣਾ ਕੇ, ਨਰੇਗਾ ਵਾਲੇ ਸੈਕਟਰੀਆਂ ਨੇ, ਜੇਈ ਨੇ, ਹੋਰ ਜਿੰਨੀ ਲੱਲੀ ਪਰਾਲੀ ਹੁੰਦੀ ਹੈ ਨਾ, ਜਿਹੜਾ ਇਹਨਾਂ ਨੇ ਗੰਦ ਪਾਇਆ ਹੈ, ਤੇ ਉਹ ਟੀਮ ਨੂੰ ਮੈਂ ਕਿਹਾ ਹੋਇਆ, ਜਿਨ੍ਹਾਂ ਨੇ ਬਰਕੰਦੀ 1 ਕਰੋੜ ਤੇ 5800 ਦਾ ਘਪਲਾ ਕੱਢਿਆ, ਉਹਨਾਂ ਨੂੰ ਮੈਂ ਕਿਹਾ ਹੋਇਆ ਤੇ ਇੱਕ ਦਿਨ ਆ ਕੇ ਉਹਨਾਂ ਨੂੰ ਆਹ ਵਿਖਾਉਣਾ ਹੈ ਸਾਰਾ ਕਿ ਇਹਦੇ 'ਚ ਕਿੰਨਾ ਘਪਲਾ ਹੈ। ਆਹ ਕਾਗਜ਼ਾਂ 'ਚ ਅੰਦਰੋਂ ਲਪਾਈ ਹੋਈ ਵੀ ਹੈ ਤੇ ਆਹ ਉੱਤੋਂ ਵੀ ਲਪਾਈ ਹੋਈ ਆ। ਵੇਖੋ, ਆਹ ਕਾਗਜ਼ਾਂ 'ਚ ਸਾਰੀ ਹੈਂ, ਪਰ ਇਹ ਹੈਗੀ 14 ਇੱਕ ਵਾਲਾ ਮਾਲ ਆ ਮਿੱਤਰੋ। ਆਹ ਵੇਖੋ, ਇਹਦਾ ਰਾਹ ਦੱਸ ਦੇ ਕੋਈ ਭਰਾ ਮੈਨੂੰ ਆ ਕੇ ਵੀ ਇੱਥੋਂ ਦੀ ਟੱਪ ਕੇ ਲੋਕ ਕੂੜਾ ਸਿੱਟਣਗੇ। ਉਹ ਕੰਧ ਆ ਗਈ, ਆਹ ਅੱਗੇ ਗਰਾਊਂਡ ਆ ਗਿਆ, ਉਹ ਆ ਗਿਆ ਤੇ ਹੋ ਉੱਥੋਂ ਕੰਨੀ ਤੋਂ ਲੰਘ ਕੇ ਆਉਣਾ ਹੈ ਬਾਈ ਜੀ। ਤੇ ਗਾਂਹ ਉਹ ਆਹ ਕਬਰਾਂ ਆ ਗਈਆਂ, ਕਬਰਾਂ ਦੀ ਕੰਧ ਹੈ। ਉਹ ਸ਼ਮਸ਼ਾਨ ਘਾਟ ਹੈ ਮਿੱਤਰੋ ਆਪਣੇ ਪਿੰਡ ਦੀ। ਤੇ ਇੱਥੇ ਨੌਜਵਾਨ ਆਪਣੇ ਗੱਭਰੂ ਖੇਡ ਰਹੇ ਹੈ। ਕਿੰਨਾ ਯਾਰ ਨ੍ਹੇਰਗਰਦੀ ਮੱਚੀ ਹੈ, ਹੈਂ। ਤੁਸੀਂ ਆਹ ਸ਼ੈੱਡ ਪਾ ਕੇ ਦੇਣਾ ਹੈ, ਪੈਸੇ ਹੀ ਖਾਣੇ ਆ, ਜਿਵੇਂ ਤੁਸੀਂ ਕਮਰਿਆਂ 'ਚੋਂ ਖਾ ਜਾਂਦੇ ਆ, ਲੋਕਾਂ ਦੀਆਂ ਟੱਟੀਆਂ ਖਾ ਜਾਂਦੇ ਆ ਯਾਰ ਤੁਸੀਂ। ਤੇ ਕਮਰੇ ਵਾਲੇ ਤੋਂ 20,000 ਰੁਪਈਆ ਲੈ ਕੇ ਲੱਖ ਰੁਪਈਆ ਪਾ ਦਿੰਦੇ ਆ, ਪੰਚਾਇਤੀ ਜ਼ਮੀਨਾਂ ਨਪਾ ਦਿੰਦੇ ਆ ਤੁਸੀਂ ਯਾਰ। ਉਵੇਂ ਆਹ ਵੀ ਕਿਸੇ ਗਰੀਬ ਨੂੰ ਪਾ ਕੇ ਦੇ ਦਿਓ, ਕਿਸੇ ਦੀ ਦੋ ਘਰਾਂ ਦੀ ਛੱਤ ਬਣ ਜੇ। ਇਹ ਘੱਟੋ ਘੱਟ 20 ਤੇ 20, 40 ਫੁੱਟ ਚੌੜਾ ਹੋਣਾ, 40 ਬਾਈ 40 ਦਾ ਹੋਣਾ ਮੇਰੇ ਖਿਆਲ 'ਚ, ਜੇ ਮੈਂ ਗਲਤ ਨਹੀਂ ਤਾਂ। ਬਾਕੀ ਤੁਸੀਂ ਵੇਖ ਲਿਓ ਮੇਰੇ ਭਰਾ, ਕਿੰਨੀ ਯਾਰ ਨ੍ਹੇਰਗਰਦੀ ਹੈ, ਤੁਹਾਡਾ ਟੈਕਸ ਦਾ ਪੈਸਾ। ਤੇ ਆ ਜਾਂਦਾ ਹੋਇਆ ਫੇਰ ਮੈਂ ਵੀਡੀਓ ਵਿਖਾਉਣਾ ਹੈ। ਆ ਇੱਥੋਂ ਦੀ ਆਪਾਂ ਲੰਘੇ ਤੇ ਆਹ ਰਾਹ ਹੈ, ਆਹ ਰਾਹ ਬਾਈ ਜੀ। ਇੱਥੋਂ ਖੱਬਲ ਯਾਰ ਜੇ ਕਿਸੇ ਨੇ ਵੱਢ ਕੇ ਲਿਜਾਣਾ ਤਾਂ ਲੈ ਜਾਓ ਮੇਰੇ ਭਰਾ, ਐਨ ਜਮਾਂ ਇੱਕ ਨੰਬਰ ਹੈ। ਤੇ ਇਹ ਬਸ ਕੱਲਾ ਚਿੱਟੇ ਵਾਲਿਆਂ ਦਾ ਅੱਡਾ ਹੈ ਮਿੱਤਰੋ, ਹੋਰ ਇੱਥੇ ਕੁਛ ਨਹੀਂ ਆ। ਰਾਹ ਰਾਹ ਮੈਂ ਤੁਹਾਨੂੰ ਲਿਜਾਨਾ ਕਿ ਕਿਹੜਾ ਰਸਤਾ ਬਣਿਆ ਹੋਇਆ ਤੇ ਕਿਹੜੇ ਰਸਤੇ ਆਉਣਾ ਲੋਕਾਂ ਨੇ ਕੂੜਾ ਸਿੱਟਣ। ਜਿੱਥੇ ਬੰਦਾ ਬਾਈ ਜੀ ਦਿਨੇ ਨਹੀਂ ਆਉਂਦਾ ਦਿਨੇ, ਤੇ ਇੱਥੇ ਬੀਬੀਆਂ ਭੈਣਾਂ ਨੇ, ਮਾਈਆਂ ਨੇ ਕੂੜਾ ਸਿੱਟਣ ਕੀ ਆਉਣਾ ਹੈ? ਇਹ ਆਹ ਰਸਤਾ ਹੈ ਬਾਈ ਜੀ। ਉਹ ਸਾਹਮਣੇ ਗਰਾਊਂਡ ਆ ਆਪਣੇ ਪਿੰਡ ਦਾ ਤੇ ਆਹ ਸ਼ਮਸ਼ਾਨ ਘਾਟ ਹੈ। ਜਾਂ ਤਾਂ ਬੰਦਾ ਸ਼ਮਸ਼ਾਨ ਘਾਟ ਦੇ ਵਿੱਚ ਦੀ ਲੰਘ ਕੇ ਆਊ ਜਾਂ ਗਰਾਊਂਡ ਵਿੱਚ ਦੀ ਲੰਘ ਕੇ ਆਊ, ਹੈਂ। ਤੇ ਆਹ ਤੁਹਾਨੂੰ ਮੈਂ ਵਿਖਾ ਦਿੰਦਾ ਕੂੜੇਦਾਨ ਦਾ ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ। ਸ਼ੇਅਰ ਕਰਿਓ ਮੇਰੇ ਭਰਾ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਆਹ ਕਾਲਜ ਦੀ ਵੀ ਕਦੇ ਨਾ ਕਦੇ ਰੀਲ ਬਣਾਵਾਂਗੇ।